ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਕਰਦੇ ਹਾਂ ਆਪਣੇ YouTube channel ਤੇ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਐਤਵਾਰ ਦਾ ਦਿਨ ਸੀ। ਮਾਵਾਂ ਧੀਆਂ ਘਰ ਵਿੱਚ ਕੰਮ ਕਰ ਰਹੀਆਂ ਸਨ। ਉਦੋਂ ਹੀ ਗੇਟ ਤੇ ਘੰਟੀ ਵੱਜਦੀ ਹੈ। ਮਾਂ ਰਸੋਈ ਵਿੱਚ ਕੋਈ ਕੰਮ ਕਰ ਰਹੀ ਸੀ, ਇਸ ਲਈ ਉਹ ਆਪਣੀ ਧੀ ਨੂੰ ਗੇਟ ਖੋਲ੍ਹਣ ਲਈ ਕਹਿੰਦੀ ਹੈ। ਕੁੜੀ ਜਿਵੇਂ ਹੀ ਦਰਵਾਜ਼ਾ ਖੋਲ੍ਹਦੀ ਹੈ ਤਾਂ ਸਾਹਮਣੇ 9 ਸਾਲ ਦਾ ਮਾਸੂਮ ਬੱਚਾ ਖੜ੍ਹਾ ਸੀ। ਜਿਵੇਂ ਹੀ ਕੁੜੀ ਗੇਟ ਖੋਲ੍ਹਦੀ ਹੈ, ਉਹ ਮਾਸੂਮ ਬੱਚਾ ਉਸਨੂੰ ਕਹਿਣ ਲੱਗਦਾ, "ਦੀਦੀ, ਤੁਸੀਂ ਮੈਨੂੰ ਖਾਣ ਲਈ ਕੁਝ ਦੇ ਦਿਓ, ਮੈਨੂੰ ਬਹੁਤ ਭੁੱਖ ਲੱਗੀ ਹੈ।" ਇਹ ਸੁਣ ਕੇ ਕੁੜੀ ਇੱਕਦਮ ਚੁੱਪ ਕਰ ਜਾਂਦੀ ਹੈ। ਉਹ ਕੁਝ ਨਹੀਂ ਬੋਲਦੀ, ਉਹ ਸਿਰਫ ਬੱਚੇ ਦੇ ਮੂੰਹ ਵੱਲ ਹੀ ਦੇਖਦੀ ਰਹਿੰਦੀ ਹੈ। ਇੰਨੇ ਟਾਈਮ ਵਿੱਚ ਉਸਦੀ ਕੁੜੀ ਦੀ ਮਾਂ ਵੀ ਗੇਟ 'ਤੇ ਆ ਜਾਂਦੀ ਹੈ। ਉਹ ਮੁੰਡਾ ਉਸਨੂੰ ਵੀ ਉਹੀ ਕਹਿੰਦਾ ਕਿ ਆਂਟੀ, ਮੈਨੂੰ ਭੁੱਖ ਲੱਗੀ ਹੈ, ਤੁਸੀਂ ਮੈਨੂੰ ਖਾਣ ਲਈ ਕੁਝ ਦੇ ਸਕਦੇ ਹੋ? ਇਹ ਮੁੰਡਾ ਕੌਣ ਸੀ? ਇਹ ਕੋਈ ਭਿਖਾਰੀ ਸੀ ਜਾਂ ਕੋਈ ਹੋਰ ਗੱਲ ਸੀ? ਇਸ ਤਰ੍ਹਾਂ ਗੇਟ ਉੱਤੇ ਆ ਕੇ ਰੋਟੀ ਕਿਉਂ ਮੰਗ ਰਿਹਾ ਸੀ? ਪੂਰੀ ਸੱਚਾਈ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਸੁਣਨਾ ਜੀ। ਪੰਜਾਬ ਦੇ ਬਠਿੰਡੇ ਜ਼ਿਲ੍ਹੇ ਦੇ ਛੋਟੇ ਜਿਹੇ ਪਿੰਡ ਵਿੱਚ ਇੱਕ ਬਹੁਤ ਹੀ ਗਰੀਬ ਪਰਿਵਾਰ ਰਹਿੰਦਾ ਸੀ। ਪਰਿਵਾਰ ਵਿੱਚ ਤਿੰਨ ਮੁੰਡੇ ਸਨ। ਤਿੰਨੇ ਮੁੰਡੇ ਪੜ੍ਹਾਈ ਲਿਖਾਈ ਕਰ ਰਹੇ ਸਨ। ਵੱਡੇ ਦੋਨੇ ਮੁੰਡੇ ਤਾਂ ਵਧੀਆ ਪੜ੍ਹਦੇ, ਪਰ ਛੋਟਾ ਥੋੜ੍ਹਾ ਜਿਹਾ ਲਾਡਲਾ ਹੋਣ ਕਰਕੇ ਉਹ ਪੜ੍ਹਾਈ ਵੱਲ ਘੱਟ ਧਿਆਨ ਦਿੰਦਾ ਤੇ ਸਕੂਲ ਵੀ ਘੱਟ ਹੀ ਜਾਂਦਾ ਸੀ। ਉਸ ਛੋਟੇ ਮੁੰਡੇ ਦਾ ਨਾਮ ਦੀਪੂ ਸੀ। ਇੱਕ ਦਿਨ ਉਹ ਇੱਕ ਬੱਚੇ ਕੋਲ ਸਾਈਕਲ ਦੇਖਦਾ ਤੇ ਘਰ ਆ ਕੇ ਆਪਣੇ ਪਿਤਾ ਤੋਂ ਸਾਈਕਲ ਲੈਣ ਦੀ ਜਿੱਦ ਕਰਨ ਲੱਗਦਾ ਹੈ। ਉਸਨੂੰ ਇਹ ਪਤਾ ਨਹੀਂ ਸੀ ਕਿ ਸਾਡੇ ਘਰ ਦੇ ਹਾਲਾਤ ਕਿਹੋ ਜਿਹੇ ਨੇ। ਉਹ ਤਾਂ ਇੱਕ ਬੱਚਾ ਸੀ, ਇਸ ਕਰਕੇ ਆਪਣੀ ਜਿੱਦ ਫੜ ਕੇ ਬੈਠ ਜਾਂਦਾ ਹੈ। ਉਹ ਆਪਣੇ ਪਾਪਾ ਨੂੰ ਕਹਿਣ ਲੱਗਦਾ ਕਿ ਮੈਨੂੰ ਸਾਈਕਲ ਚਾਹੀਦਾ ਹੈ, ਤੁਸੀਂ ਮੈਨੂੰ ਨਵੀਂ ਸਾਈਕਲ ਖਰੀਦ ਕੇ ਦਿਓ। ਤੇ ਪਹਿਲਾਂ ਤਾਂ ਉਹ ਦੀਪੂ ਨੂੰ ਗੱਲਾਂ ਰਾਹੀਂ ਸਮਝਾਉਣ ਦੀ ਕੋਸ਼ਿਸ਼ ਕਰਦਾ, ਪਰ ਦੀਪੂ ਜਿੱਦੀ ਸੀ। ਉਹ ਕਹਿਣ ਲੱਗਦਾ ਕਿ ਮੈਨੂੰ ਸਾਈਕਲ ਚਾਹੀਦੀ ਹੈ, ਨਹੀਂ ਤਾਂ ਮੈਂ ਰੋਟੀ ਨਹੀਂ ਖਾਊਂਗਾ। ਬਾਪ ਦਿਹਾੜੀ ਕਰਕੇ ਘਰੇ ਆਇਆ ਸੀ ਤੇ ਮੁੰਡਾ ਅੱਗੋਂ ਸਾਈਕਲ ਦੀ ਜਿੱਦ ਕਰ ਰਿਹਾ ਸੀ। ਇਸੇ ਕਰਕੇ ਉਸਦੇ ਪਾਪਾ ਨੂੰ ਥੋੜ੍ਹਾ ਜਿਹਾ ਗੁੱਸਾ ਆ ਜਾਂਦਾ ਤੇ ਉਹ ਦੀਪੂ ਦੇ ਇੱਕ ਥੱਪੜ ਮਾਰ ਦਿੰਦਾ। ਇਸ 'ਤੇ ਦੀਪੂ ਨਾਰਾਜ਼ ਹੋ ਜਾਂਦਾ ਤੇ ਗੁੱਸੇ ਹੋ ਕੇ ਆਪਣੇ ਕਮਰੇ ਵਿੱਚ ਚਲਾ ਜਾਂਦਾ ਹੈ। ਮਾਂ ਵੀ ਦੋਹਾਂ ਦੇ ਵਿੱਚ ਆ ਜਾਂਦੀ ਹੈ ਤੇ ਕਹਿਣ ਲੱਗਦੀ ਹੈ ਕਿ ਤੁਸੀਂ ਕਿਉਂ ਮਾਰਦੇ ਹੋ, ਇਹ ਬੱਚਾ ਹੈ, ਹੌਲੀ-ਹੌਲੀ ਗੱਲ ਨੂੰ ਸਮਝ ਜਾਵੇਗਾ। ਉਹ ਪਲੇਟ ਰੋਟੀ ਪਾ ਕੇ ਦੀਪੂ ਨੂੰ ਖਵਾਉਣ ਲੱਗਦੀ ਹੈ। ਦੀਪੂ ਨਾਰਾਜ਼ ਸੀ, ਉਹ ਰੋਟੀ ਖਾਣ ਤੋਂ ਮਨ੍ਹਾ ਕਰ ਰਿਹਾ ਸੀ। ਉਹ ਕਹਿੰਦਾ ਕਿ ਜਦੋਂ ਤੱਕ ਸਾਈਕਲ ਨਹੀਂ ਆਊਗੀ, ਮੈਂ ਰੋਟੀ ਨਹੀਂ ਖਾਊਂਗਾ। ਇਹ ਸੁਣ ਕੇ ਮਾਂ ਨੂੰ ਵੀ ਗੁੱਸਾ ਆ ਜਾਂਦਾ। ਉਹ ਪਲੇਟ ਉੱਥੇ ਹੀ ਰੱਖ ਕੇ ਬਾਹਰ ਆ ਜਾਂਦੀ ਹੈ। ਉਹ ਕਹਿੰਦੀ ਹੈ ਕਿ ਜੇ ਭੁੱਖ ਲੱਗੀ ਤਾਂ ਰੋਟੀ ਖਾ ਲਵੀਂ, ਨਹੀਂ ਤਾਂ ਭੁੱਖਾ ਹੀ ਸੌਂ ਜਾ, ਸਾਈਕਲ ਤਾਂ ਸਾਡੇ ਕੋਲ ਖਰੀਦੀ ਨਹੀਂ ਜਾਣੀ। ਇਹ ਸਭ ਸੁਣ ਕੇ ਦੀਪੂ ਦਾ ਗੁੱਸਾ ਹੋਰ ਵੀ ਵੱਧ ਜਾਂਦਾ ਹੈ। ਉਹ ਸੋਚਦਾ ਕਿ ਪਾਪਾ ਤਾਂ ਪਹਿਲਾਂ ਹੀ ਨਾਰਾਜ਼ ਸੀ ਤੇ ਹੁਣ ਮਾਂ ਵੀ ਨਾਰਾਜ਼ ਹੋ ਗਈ, ਫਿਰ ਮੈਂ ਇੱਥੇ ਰਹਿ ਕੇ ਕੀ ਕਰਨਾ।
ਇਹ ਸੋਚਦੇ-ਸੋਚਦੇ ਉਸ ਨੂੰ ਰਾਤ ਦੇ 12 ਵੱਜ ਜਾਂਦੇ ਹਨ। ਫਿਰ ਉਹ ਚੁੱਪਚਾਪ ਘਰ 'ਚੋਂ ਬਾਹਰ ਨਿਕਲ ਜਾਂਦਾ ਤੇ ਨੇੜੇ ਦੇ ਸਟੇਸ਼ਨ 'ਤੇ ਇੱਕ ਟ੍ਰੇਨ ਵਿੱਚ ਜਾ ਕੇ ਬੈਠ ਜਾਂਦਾ ਹੈ। ਟ੍ਰੇਨ ਵਿੱਚ ਬੈਠੇ ਹੀ ਉਸ ਨੂੰ ਨੀਂਦ ਆ ਜਾਂਦੀ ਹੈ ਤੇ ਜਿਵੇਂ ਹੀ ਉਹਦੀ ਅੱਖ ਖੁੱਲ੍ਹਦੀ ਹੈ, ਉਹ ਟ੍ਰੇਨ ਲਗਾਤਾਰ ਚੱਲ ਰਹੀ ਹੁੰਦੀ ਹੈ। ਉਸ ਦਾ ਪਿੰਡ ਬਹੁਤ ਪਿੱਛੇ ਰਹਿ ਗਿਆ ਸੀ। ਟ੍ਰੇਨ ਵਿੱਚ ਬਹੁਤ ਭੀੜ ਸੀ। ਇਹ ਸਭ ਕੁਝ ਦੇਖ ਕੇ ਦੀਪੂ ਪੂਰੀ ਤਰ੍ਹਾਂ ਨਾਲ ਘਬਰਾ ਜਾਂਦਾ ਹੈ। ਉਹ ਨੇੜੇ ਬੈਠੇ ਇੱਕ ਆਦਮੀ ਨੂੰ ਪੁੱਛਦਾ ਕਿ ਇਹ ਕਿਹੜੀ ਜਗ੍ਹਾ ਹੈ। ਆਦਮੀ ਉਸ ਨੂੰ ਦੱਸਦਾ ਕਿ ਇਹ ਰੋਹਤਕ ਹੈ। ਦੀਪੂ ਨੂੰ ਕੁਝ ਵੀ ਸਮਝ ਨਹੀਂ ਆਉਂਦਾ, ਉਹ ਤਾਂ ਸਿਰਫ਼ ਆਪਣੇ ਪਿੰਡ ਦੇ ਨਾਲ ਲੱਗਦੇ ਸ਼ਹਿਰਾਂ ਦਾ ਨਾਂ ਹੀ ਜਾਣਦਾ ਸੀ। ਉਹ ਕਿਸੇ ਨੂੰ ਕੁਝ ਨਹੀਂ ਦੱਸਦਾ ਤੇ ਟ੍ਰੇਨ ਵਿੱਚ ਇੱਧਰ-ਉੱਧਰ ਦੇਖਣ ਲੱਗਦਾ ਹੈ। ਉਦੋਂ ਹੀ ਟ੍ਰੇਨ ਇੱਕ ਸਟੇਸ਼ਨ 'ਤੇ ਰੁਕਦੀ ਹੈ ਤੇ ਦੀਪੂ ਵੀ ਟ੍ਰੇਨ 'ਚੋਂ ਉਤਰ ਜਾਂਦਾ ਹੈ। ਉਹ ਘਬਰਾਇਆ ਹੋਇਆ ਸਟੇਸ਼ਨ 'ਤੇ ਇੱਧਰ-ਉੱਧਰ ਦੇਖਣ ਲੱਗਦਾ। ਉਸ ਨੂੰ ਭੁੱਖ ਲੱਗੀ ਸੀ ਕਿਉਂਕਿ ਉਸਨੇ ਕੱਲ੍ਹ ਸਵੇਰ ਤੋਂ ਬਾਅਦ ਕੁਝ ਵੀ ਨਹੀਂ ਸੀ ਖਾਧਾ। ਉਹ ਸਟੇਸ਼ਨ ਹਰਿਆਣਾ ਦਾ ਅਗਰੋਹਾ ਦਾ ਸਟੇਸ਼ਨ ਸੀ। ਸਟੇਸ਼ਨ 'ਤੇ ਕਾਫ਼ੀ ਭੀੜ ਸੀ। ਚੱਲਦਾ-ਚੱਲਦਾ ਉਹ ਸਟੇਸ਼ਨ ਤੋਂ ਬਾਹਰ ਆ ਜਾਂਦਾ ਤੇ ਨੇੜੇ ਹੀ ਇੱਕ ਕਲੋਨੀ ਵਿੱਚ ਪਹੁੰਚ ਜਾਂਦਾ ਹੈ। ਉਸ ਨੂੰ ਬਹੁਤ ਭੁੱਖ ਲੱਗੀ ਸੀ। ਹੁਣ ਤਾਂ ਉਸ ਦੀ ਭੁੱਖ ਬਰਦਾਸ਼ਤ ਤੋਂ ਬਾਹਰ ਹੋ ਗਈ ਸੀ। ਉਹ ਸੋਚਦਾ ਕਿ ਮੈਂ ਕਿਸੇ ਦੇ ਘਰ ਦਾ ਦਰਵਾਜ਼ਾ ਖੜਕਾ ਦਿੰਨਾ, ਕੋਈ ਨਾ ਕੋਈ ਤਾਂ ਮੈਨੂੰ ਜ਼ਰੂਰ ਹੀ ਖਾਣ ਲਈ ਕੁਝ ਦੇ ਦੇਵੇਗਾ। ਇਹ ਸੋਚ ਕੇ ਉਸਨੇ ਕਈ ਘਰਾਂ ਦੇ ਗੇਟ ਦੀ ਘੰਟੀ ਵਜਾਈ, ਪਰ ਲੋਕਾਂ ਨੇ ਉਸ ਨੂੰ ਧਮਕਾ ਕੇ ਘਰ ਤੋਂ ਬਾਹਰ ਭਜਾ ਦਿੱਤਾ। ਹੁਣ ਦਿਨ ਦਾ 1 ਵੱਜ ਗਿਆ ਸੀ। ਉਹ ਇੱਕ ਹੋਰ ਘਰ ਦੇ ਗੇਟ ਦੀ ਘੰਟੀ ਵਜਾਉਂਦਾ। ਜਿਵੇਂ ਹੀ ਉਹ ਗੇਟ ਦੀ ਘੰਟੀ ਵਜਾਉਂਦਾ, ਘਰੋਂ ਇੱਕ ਕੁੜੀ ਬਾਹਰ ਆਉਂਦੀ ਹੈ, ਜਿਸ ਦੀ ਉਮਰ ਲਗਭਗ 11 ਕੁ ਸਾਲ ਦੀ ਹੋਵੇਗੀ। ਕਿਉਂਕਿ ਦੀਪੂ ਸਕੂਲ ਵਿੱਚ ਜਾਂਦਾ ਸੀ, ਇਸ ਲਈ ਉਸ ਨੂੰ ਬੋਲਣ ਦੀ ਥੋੜ੍ਹੀ ਜਿਹੀ ਲਿਆਕਤ ਸੀ। ਜਿਵੇਂ ਹੀ ਕੁੜੀ ਦਰਵਾਜ਼ਾ ਖੋਲ੍ਹਦੀ ਹੈ ਤਾਂ ਉਹਨੂੰ ਕਹਿਣ ਲੱਗਦਾ, "ਦੀਦੀ, ਮੈਨੂੰ ਬਹੁਤ ਭੁੱਖ ਲੱਗੀ ਹੈ, ਮੈਨੂੰ ਖਾਣ ਲਈ ਕੁਝ ਮਿਲੇਗਾ?" ਇਹ ਸਭ ਸੁਣ ਕੇ ਕੁੜੀ ਉਸ ਵੱਲ ਵੇਖਦੀ ਹੀ ਰਹਿ ਗਈ। ਉਸ ਦੀ ਮੰਮੀ ਵੀ ਉੱਥੇ ਆ ਜਾਂਦੀ ਹੈ। ਦੀਪੂ ਉਸ ਕੁੜੀ ਦੀ ਮਾਂ ਨੂੰ ਕਹਿਣ ਲੱਗਦਾ ਕਿ ਆਂਟੀ, ਮੈਨੂੰ ਬਹੁਤ ਭੁੱਖ ਲੱਗੀ ਹੈ, ਮੈਨੂੰ ਖਾਣ ਲਈ ਕੁਝ ਮਿਲੇਗਾ? ਉਹ ਔਰਤ ਬੱਚੇ ਦੀ ਮਾਸੂਮੀਅਤ ਨੂੰ ਦੇਖ ਕੇ ਉਸ ਉੱਤੇ ਤਰਸ ਖਾ ਲੈਂਦੀ ਹੈ ਤੇ ਉਸ ਨੂੰ ਕਹਿੰਦੀ ਹੈ ਕਿ ਹਾਂ ਜ਼ਰੂਰ, ਮੈਂ ਤੇਰੇ ਲਈ ਖਾਣ ਲਈ ਕੁਝ ਲੈ ਕੇ ਆਉਂਦੀ ਹਾਂ। ਉਸ ਨੂੰ ਘਰ ਦੇ ਅੰਦਰ ਬੁਲਾਉਂਦੀ ਹੈ ਤੇ ਖਾਣ ਲਈ ਰੋਟੀ ਦੇ ਦਿੰਦੀ ਹੈ। ਉਸ ਔਰਤ ਦਾ ਪਤੀ ਸਰਕਾਰੀ ਨੌਕਰੀ ਕਰਦਾ ਸੀ। ਉਹਨਾਂ ਦੇ ਘਰ ਸਿਰਫ਼ ਇੱਕ ਕੁੜੀ ਸੀ। ਪਤੀ-ਪਤਨੀ ਨੂੰ ਮੁੰਡਾ ਤਾਂ ਚਾਹੀਦਾ ਸੀ, ਪਰ ਡਾਕਟਰਾਂ ਨੇ ਇਹ ਕਿਹਾ ਸੀ ਵੀ ਜੇ ਤੁਸੀਂ ਹੋਰ ਬੱਚਾ ਲਿਆ ਤਾਂ ਤੁਹਾਡੀ ਜਾਨ ਨੂੰ ਖ਼ਤਰਾ ਹੋ ਸਕਦਾ। ਇਸੇ ਕਰਕੇ ਉਹਨਾਂ ਨੇ ਹੋਰ ਬੱਚਾ ਨਾ ਲੈਣ ਦਾ ਫੈਸਲਾ ਕੀਤਾ। ਉਹ ਔਰਤ ਬੱਚਿਆਂ ਨੂੰ ਬੜਾ ਪਿਆਰ ਕਰਦੀ ਸੀ। ਉਹਦੀ ਧੀ ਦਾ ਨਾਮ ਜੀਤੀ ਸੀ। ਉਹ ਵੀ ਦੀਪੂ ਨੂੰ ਘੂਰ-ਘੂਰ ਕੇ ਵੇਖ ਰਹੀ ਸੀ। ਜੀਤੀ ਨੂੰ ਵੀ ਇੱਕ ਭਰਾ ਦੀ ਕਮੀ ਮਹਿਸੂਸ ਹੁੰਦੀ ਸੀ। ਜਦੋਂ ਉਹ ਜੀਤੀ ਨੂੰ ਦੀਦੀ ਕਹਿੰਦਾ ਤਾਂ ਉਸ ਨੂੰ ਬਹੁਤ ਚੰਗਾ ਲੱਗਦਾ। ਰੋਟੀ ਖਾਣ ਤੋਂ ਬਾਅਦ ਦੀਪੂ ਉੱਥੋਂ ਜਾਣ ਲੱਗਦਾ। ਉਦੋਂ ਹੀ ਜੀਤੀ ਉਹਨੂੰ ਕਹਿਣ ਲੱਗਦੀ ਹੈ, ਤੁਸੀਂ ਕਿੱਥੇ ਜਾ ਰਹੇ ਹੋ? ਇੱਥੇ ਰੁਕ ਜਾਓ। ਮੇਰਾ ਕੋਈ ਭਰਾ ਨਹੀਂ, ਆਪਾਂ ਦੋਨੋਂ ਇਕੱਠੇ ਰਹਾਂਗੇ, ਇਕੱਠੇ ਖੇਡਾਂਗੇ। ਇਹ ਗੱਲ ਸੁਣ ਕੇ ਦੀਪੂ ਦੇ ਮੂੰਹ 'ਤੇ ਰੌਣਕ ਆ ਜਾਂਦੀ ਹੈ। ਉਹ ਕਹਿਣ ਲੱਗਦਾ ਕਿ ਠੀਕ ਹੈ, ਮੈਂ ਤੁਹਾਡੇ ਕੋਲ ਰਹਿਣ ਲੱਗ ਜਾਵਾਂਗਾ, ਆਪਾਂ ਦੋਨੇ ਇਕੱਠੇ ਖੇਡਾਂਗੇ। ਜੇ ਕੋਈ ਤੁਹਾਡਾ ਕੰਮ ਹੋਇਆ ਕਰੇਗਾ, ਮੈਂ ਉਹ ਵੀ ਕਰ ਦਿਆ ਕਰਾਂਗਾ। ਆਪਣੇ ਘਰ ਵੀ ਮੈਂ ਛੋਟੇ-ਮੋਟੇ ਕੰਮ ਕਰ ਹੀ ਲੈਂਦਾ ਸੀ।
ਗਰੀਬ ਘਰਾਂ ਦੇ ਬੱਚੇ ਦਾ ਕੰਮ ਕਰ ਲੈਂਦੇ ਹਨ। ਜਦੋਂ ਇਹ ਗੱਲ ਜੀਤੀ ਦੀ ਮੰਮੀ ਸੁਣਦੀ ਹੈ ਤਾਂ ਉਸਨੂੰ ਬੜੀ ਹੈਰਾਨੀ ਹੁੰਦੀ ਹੈ। ਉਹ ਸੋਚਣ ਲੱਗਦੀ ਹੈ ਕਿ ਇਹ ਮੁੰਡਾ ਕੌਣ ਹੈ ਤੇ ਕਿੱਥੋਂ ਕਿਵੇਂ ਆਇਆ ਹੈ। ਉਹ ਪਹਿਲਾਂ ਇਹ ਸੋਚ ਰਹੀ ਸੀ ਕਿ ਇੱਥੇ ਨੇੜੇ ਹੀ ਕਿਸੇ ਝੌਂਪੜੀ 'ਚੋਂ ਉੱਠ ਕੇ ਆਇਆ ਹੋਵੇਗਾ, ਉਹਨੂੰ ਭੁੱਖ ਲੱਗੀ ਹੈ, ਇਸ ਲਈ ਆ ਗਿਆ। ਪਰ ਜਦੋਂ ਉਹ ਇਹ ਸੁਣਦੀ ਹੈ ਕਿ ਦੀਪੂ ਨੂੰ ਆਪਣੇ ਕੋਲ ਬਿਠਾਉਂਦੀ ਹੈ ਤੇ ਪੁੱਛਣ ਲੱਗਦੀ ਹੈ ਕਿ ਤੂੰ ਕੌਣ ਹੈ ਤੇ ਕਿੱਥੋਂ ਆਇਆ। ਇਹ ਸੁਣ ਕੇ ਦੀਪੂ ਚੁੱਪ ਕਰ ਜਾਂਦਾ ਹੈ। ਜੀਤੀ ਦੀ ਮੰਮੀ ਉਸਨੂੰ ਫਿਰ ਪੁੱਛਦੀ ਹੈ, ਤੈਨੂੰ ਪਤਾ ਤੇਰੇ ਪਿੰਡ ਦਾ ਨਾਮ? ਤੇਰਾ ਇਸ ਦੁਨੀਆ ਵਿੱਚ ਕੋਈ ਹੈ ਜਾਂ ਨਹੀਂ? ਜੇ ਤੂੰ ਆਪਣੇ ਘਰਦਿਆਂ ਤੋਂ ਵਿਛੜ ਗਿਆ ਤਾਂ ਮੈਨੂੰ ਦੱਸ, ਮੈਂ ਤੈਨੂੰ ਤੇਰੇ ਘਰ ਛੱਡ ਕੇ ਆ ਸਕਦੀ ਹਾਂ। ਪਰ ਦੀਪੂ ਉਹਨਾਂ ਨੂੰ ਕਹਿੰਦਾ ਹੈ ਕਿ ਮੇਰਾ ਇਸ ਦੁਨੀਆ ਵਿੱਚ ਕੋਈ ਨਹੀਂ, ਮੈਂ ਤਾਂ ਅਨਾਥ ਹਾਂ। ਇਹ ਗੱਲ ਦੀਪੂ ਨੇ ਬੜੀ ਸੋਚ ਸਮਝ ਕੇ ਕਹੀ ਸੀ, ਕਿਉਂਕਿ ਉਸਨੂੰ ਇਹ ਪਤਾ ਸੀ ਵੀ ਜੇ ਮੈਂ ਉਹਨਾਂ ਨੂੰ ਪਿੰਡ ਦੱਸਤਾ ਤਾਂ ਇਹ ਮੈਨੂੰ ਉੱਥੇ ਪਹੁੰਚਾ ਦੇਣਗੇ ਤੇ ਜਦੋਂ ਮੈਂ ਘਰ ਪਹੁੰਚਿਆ ਤਾਂ ਮੰਮੀ ਪਾਪਾ ਮੇਰੀ ਕੁੱਟਮਾਰ ਕਰਨਗੇ, ਕਿਉਂਕਿ ਮੈਂ ਬਿਨਾਂ ਦੱਸੇ ਘਰ ਤੋਂ ਗਾਇਬ ਹੋ ਗਿਆ ਸੀ। ਜਦੋਂ ਜੀਤੀ ਦੀ ਮੰਮੀ ਇਹ ਗੱਲ ਸੁਣਦੀ ਹੈ ਤਾਂ ਉਸਨੂੰ ਦੀਪੂ ਦੇ ਅੰਦਰ ਆਪਣਾ ਪੁੱਤ ਦਿਖਾਈ ਦੇਣ ਲੱਗਦਾ। ਉਹ ਸੋਚਦੀ ਹੈ, ਕਿਉਂ ਨਾ ਅਸੀਂ ਇਸ ਬੱਚੇ ਨੂੰ ਗੋਦ ਲੈ ਲਈਏ, ਕਿਉਂਕਿ ਦੀਪੂ ਦੇਖਣ ਵਿੱਚ ਬੜਾ ਹੀ ਮਾਸੂਮ ਬੱਚਾ ਸੀ। ਜੀਤੀ ਦੀ ਮੰਮੀ ਕਹਿੰਦੀ, ਜੇ ਤੂੰ ਚਾਹੇ ਤਾਂ ਮੇਰੇ ਘਰ ਰਹਿ ਸਕਦਾ ਹਾਂ, ਮੈਂ ਤੈਨੂੰ ਆਪਣਾ ਪੁੱਤ ਬਣਾ ਕੇ ਰੱਖਾਂਗੀ। ਇਹ ਗੱਲ ਸੁਣ ਕੇ ਦੀਪੂ ਖੁਸ਼ ਹੋ ਜਾਂਦਾ ਹੈ। ਉਹ ਕਹਿੰਦਾ ਹੈ ਕਿ ਠੀਕ ਹੈ, ਅੱਜ ਤੋਂ ਮੈਂ ਤੁਹਾਨੂੰ ਮੰਮੀ ਕਹਿ ਕੇ ਬੁਲਾਵਾਂਗਾ, ਮੈਂ ਇਸੇ ਘਰ 'ਚ ਰਹਾਂਗਾ। ਇਹ ਗੱਲ ਸੁਣ ਕੇ ਜੀਤੀ ਵੀ ਖੁਸ਼ ਹੋ ਜਾਂਦੀ ਹੈ। ਇਹ ਗੱਲ ਦੱਸਣ ਲਈ ਜੀਤੀ ਦੀ ਮੰਮੀ ਆਪਣੇ ਪਤੀ ਨੂੰ ਫੋਨ ਕਰਦੀ ਹੈ। ਪਰ ਪਹਿਲਾਂ ਤਾਂ ਜੀਤੀ ਦਾ ਪਾਪਾ ਕੋਈ ਅਜਿਹੀ ਖਬਰ ਸੁਣਾਉਂਦਾ ਜਿਸ ਨੂੰ ਸੁਣ ਕੇ ਜੀਤੀ ਦੀ ਮੰਮੀ ਖੁਸ਼ ਹੋ ਗਈ। ਉਹ ਇਸ ਦੀ ਵਜ੍ਹਾ ਇਸ ਬੱਚੇ ਨੂੰ ਸਮਝਣ ਲੱਗਦੀ ਹੈ। ਅਸਲ ਵਿੱਚ ਜੀਤੀ ਦੇ ਪਾਪਾ ਦੀ ਪ੍ਰਮੋਸ਼ਨ ਹੋ ਗਈ ਸੀ। ਜੀਤੀ ਦੀ ਮੰਮੀ ਦੀਪੂ ਦੇ ਬਾਰੇ ਆਪਣੇ ਘਰ ਵਾਲੇ ਨੂੰ ਸਭ ਕੁਝ ਦੱਸਦੀ ਹੈ। ਉਹ ਕਹਿੰਦੀ ਹੈ ਕਿ ਇਹ ਮੁੰਡਾ ਆਪਣੇ ਲਈ ਲੱਕੀ ਹੈ, ਜਿਵੇਂ ਹੀ ਮੈਂ ਇਸ ਨੂੰ ਰੋਟੀ ਖਵਾਈ, ਆਪਾਂ ਨੂੰ ਇੰਨੀ ਵੱਡੀ ਖੁਸ਼ਖਬਰੀ ਸੁਣਨ ਨੂੰ ਮਿਲ ਗਈ, ਆਪਾਂ ਇਸ ਬੱਚੇ ਨੂੰ ਗੋਦ ਲੈ ਲਈਏ। ਇਹ ਸੁਣ ਕੇ ਜੀਤੀ ਦੇ ਪਾਪਾ ਕਹਿਣ ਲੱਗਦੇ ਨੇ ਕਿ ਮੈਂ ਸ਼ਾਮ ਨੂੰ ਘਰ ਆ ਕੇ ਗੱਲ ਕਰਦਾ। ਪਰ ਜੀਤੀ ਦੀ ਮਾਂ ਤਾਂ ਦੀਪੂ ਨੂੰ ਗੋਦ ਲੈਣ ਦਾ ਪੂਰਾ ਮਨ ਬਣਾ ਚੁੱਕੀ ਸੀ। ਸ਼ਾਮ ਨੂੰ ਜਦੋਂ ਜੀਤੀ ਦਾ ਪਾਪਾ ਵਾਪਸ ਆਉਂਦਾ ਤਾਂ ਉਹ ਦੀਪੂ ਤੋਂ ਉਸ ਬਾਰੇ ਪੁੱਛਗਿੱਛ ਕਰਨ ਲੱਗਦਾ, ਪਰ ਦੀਪੂ ਉਹਨਾਂ ਨੂੰ ਵੀ ਆਪਣੇ ਬਾਰੇ ਵਿੱਚ ਉਹੀ ਸਭ ਕੁਝ ਦੱਸਦਾ ਜੋ ਉਹਨੇ ਪਹਿਲਾਂ ਦੱਸਿਆ ਸੀ। ਜੀਤੀ ਦੀ ਮਾਂ ਜਿੱਦ ਕਰਨ ਲੱਗਦੀ ਹੈ ਕਿ ਆਪਾਂ ਇਸ ਬੱਚੇ ਨੂੰ ਗੋਦ ਲੈ ਲੈਂਦੇ ਹਾਂ। ਪਤੀ ਵੀ ਉਹਦੀ ਗੱਲ ਮੰਨ ਜਾਂਦਾ। ਉਸ ਤੋਂ ਬਾਅਦ ਅਗਲੇ ਦਿਨ ਉਹ ਉਸਨੂੰ ਗੋਦ ਲੈਣ ਦੀ ਪੂਰੀ ਕਾਰਵਾਈ ਕਰ ਲੈਂਦੇ ਨੇ ਤੇ ਉਹਨੂੰ ਆਪਣੇ ਘਰ ਵਿੱਚ ਰੱਖਣ ਲੱਗਦੇ ਹਨ। ਦੀਪੂ ਨੂੰ ਇੱਕ ਅਜਿਹਾ ਪਰਿਵਾਰ ਮਿਲ ਗਿਆ ਸੀ ਜਿਹਦੇ ਵਿੱਚ ਪੈਸਿਆਂ ਦੀ ਕੋਈ ਕਮੀ ਨਹੀਂ ਸੀ। ਦੀਪੂ ਦੇ ਨਵੇਂ ਮਾਂ-ਪਿਓ ਉਹਦਾ ਐਡਮਿਸ਼ਨ ਇੱਕ ਵਧੀਆ ਸਕੂਲ ਵਿੱਚ ਕਰਵਾਉਂਦੇ ਨੇ, ਉਹਦੇ ਲਈ ਵਧੀਆ-ਵਧੀਆ ਖਿਡੌਣੇ ਲਿਆਉਂਦੇ ਨੇ ਤੇ ਉਹਨੂੰ ਇੱਕ ਸਾਈਕਲ ਵੀ ਲਿਆ ਕੇ ਦਿੰਦੇ ਨੇ। ਸਾਈਕਲ ਦੇਖ ਕੇ ਉਹ ਬੜਾ ਹੀ ਖੁਸ਼ ਹੁੰਦਾ। ਹੌਲੀ-ਹੌਲੀ ਸਮਾਂ ਬੀਤਦਾ ਜਾਂਦਾ। ਸਮੇਂ ਦੇ ਨਾਲ ਦੀਪੂ ਵੱਡਾ ਹੋਣ ਲੱਗਦਾ। ਉਹ ਆਪਣੀ ਭੈਣ ਜੀਤੀ ਦਾ ਬਹੁਤ ਖਿਆਲ ਰੱਖਦਾ ਸੀ। ਦੀਪੂ ਨੇ 12ਵੀਂ ਤੱਕ ਪੜ੍ਹਾਈ ਪੂਰੀ ਕਰ ਲਈ ਸੀ ਤੇ ਉਹਦੀ ਭੈਣ ਨੇ ਗ੍ਰੈਜੂਏਸ਼ਨ ਵੀ ਕਰ ਲਿਆ ਸੀ। ਜਿਸ ਦਿਨ ਦਾ ਦੀਪੂ ਉਹਨਾਂ ਦੇ ਘਰ ਰਹਿਣ ਲੱਗਿਆ ਸੀ, ਉਹਨਾਂ ਘਰ ਦੀ ਦਿਨ ਦੁੱਗਣੀ ਤਰੱਕੀ ਹੋਣ ਲੱਗੀ। ਹੁਣ ਜੀਤੀ ਦੇ ਪਾਪਾ ਨੇ ਆਪਣਾ ਇੱਕ ਬਿਜ਼ਨਸ ਵੀ ਖੋਲ੍ਹ ਲਿਆ ਸੀ।
ਜਿਸ ਵਿੱਚ ਵੀ ਉਹ ਬਹੁਤ ਜ਼ਿਆਦਾ ਫਾਇਦਾ ਹੋ ਰਿਹਾ ਸੀ। ਉਹ ਜੀਤੀ ਲਈ ਇੱਧਰ-ਉੱਧਰ ਇੱਕ ਲੜਕਾ ਲੱਭਦੇ ਨੇ, ਕਿਉਂਕਿ ਜੀਤੀ ਦੀ ਉਮਰ ਹੁਣ ਵਿਆਹ ਦੀ ਹੋ ਗਈ ਸੀ। ਉਹਨਾਂ ਨੂੰ ਇੱਕ ਵਧੀਆ ਪਰਿਵਾਰ ਦੀ ਦੱਸ ਪੈਂਦੀ ਹੈ। ਸਭ ਕੁਝ ਠੀਕ-ਠਾਕ ਸੀ ਤੇ ਜੀਤੀ ਦਾ ਵਿਆਹ ਉਸ ਮੁੰਡੇ ਨਾਲ ਕਰਵਾ ਦਿੱਤਾ ਜਾਂਦਾ। ਜੀਤੀ ਵਿਆਹ ਤੋਂ ਬਾਅਦ ਆਪਣੇ ਸਹੁਰੇ ਪਰਿਵਾਰ ਵਿੱਚ ਚਲੀ ਜਾਂਦੀ ਹੈ ਤੇ ਦੀਪੂ ਨੇ ਹੁਣ ਗ੍ਰੈਜੂਏਸ਼ਨ ਵੀ ਕਰ ਲਈ ਸੀ। ਗ੍ਰੈਜੂਏਸ਼ਨ ਤੋਂ ਬਾਅਦ ਉਹ ਆਪਣੇ ਪਾਪਾ ਦੇ ਬਿਜ਼ਨਸ ਵਿੱਚ ਹੱਥ ਵਟਾਉਣ ਲੱਗਦਾ, ਕਿਉਂਕਿ ਉਸ ਦਾ ਪਿਤਾ ਹੁਣ ਰਿਟਾਇਰਡ ਹੋ ਗਿਆ ਸੀ। ਉਹ ਸਿਰਫ ਹੁਣ ਬਿਜ਼ਨਸ ਵੱਲ ਧਿਆਨ ਦੇ ਰਿਹਾ ਸੀ। ਇਸ ਲਈ ਦੀਪੂ ਤੇ ਉਸ ਦਾ ਪਿਤਾ ਦੋਨੋਂ ਹੀ ਬਿਜ਼ਨਸ ਵੱਲ ਧਿਆਨ ਦਿੰਦੇ ਹਨ। ਇੱਕ ਦਿਨ ਦੀਪੂ ਆਪਣੇ ਕੰਮ ਦੇ ਸਿਲਸਿਲੇ ਵਿੱਚ ਕਿਤੇ ਗਿਆ ਸੀ। ਉਦੋਂ ਹੀ ਉਸਦੀ ਰੇਲਵੇ ਸਟੇਸ਼ਨ ਦੇ ਨੇੜੇ ਇੱਕ ਬੱਚੇ 'ਤੇ ਨਜ਼ਰ ਪੈਂਦੀ ਹੈ, ਜਿਹੜਾ ਰੇਹੜੀ ਵੱਲ ਵੇਖ ਕੇ ਉਦਾਸ ਹੋਇਆ ਬੈਠਾ ਸੀ। ਉਹਨੂੰ ਆਪਣੇ ਬਚਪਨ ਦੇ ਦਿਨ ਯਾਦ ਆਉਣ ਲੱਗਦੇ ਨੇ। ਜਦੋਂ ਉਹ ਟ੍ਰੇਨ ਵਿੱਚ ਬੈਠ ਕੇ ਘਰ ਤੋਂ ਭੱਜਿਆ ਸੀ। ਉਹਨੂੰ ਆਪਣਾ ਬਚਪਨ ਯਾਦ ਆਉਂਦਾ। ਉਹਦੇ ਘਰ ਵਿੱਚ ਉਸਦੇ ਮਾਤਾ-ਪਿਤਾ, ਦੋ ਵੱਡੇ ਭਰਾ ਹਨ, ਜਿਹੜੇ ਗਰੀਬਾਂ ਦੀ ਜ਼ਿੰਦਗੀ ਜੀ ਰਹੇ ਨੇ। ਜਦੋਂ ਅੱਜ ਦੀਪੂ ਦੇ ਕੋਲ ਵਧੀਆ ਪੈਸਾ ਹੈ ਤੇ ਇੱਕ ਵਧੀਆ ਬਿਜ਼ਨਸ ਹੈ, ਜਿਵੇਂ ਹੀ ਉਸਨੂੰ ਆਪਣੇ ਮਾਂ-ਪਿਓ ਦੀ ਯਾਦ ਆਉਂਦੀ ਹੈ, ਤਾਂ ਉਹ ਇਹ ਗੱਲ ਆਪਣੇ ਮਾਂ-ਪਿਓ, ਜਿਨ੍ਹਾਂ ਨੇ ਉਹਨੂੰ ਪਾਲਿਆ ਸੀ, ਉਹਨਾਂ ਨੂੰ ਦੱਸਣਾ ਚਾਹੁੰਦਾ, ਕਿਉਂਕਿ ਬਚਪਨ ਵਿੱਚ ਤਾਂ ਉਹਨੇ ਝੂਠ ਬੋਲਿਆ ਸੀ ਕਿ ਮੈਂ ਅਨਾਥ ਹਾਂ, ਪਰ ਹੁਣ ਉਹ ਵੱਡਾ ਹੋ ਗਿਆ ਸੀ ਤੇ ਉਸਨੂੰ ਇਹ ਅਹਿਸਾਸ ਹੋ ਰਿਹਾ ਸੀ ਕਿ ਮੈਂ ਬਹੁਤ ਵੱਡੀ ਗਲਤੀ ਕੀਤੀ ਹੈ। ਉਹ ਆਪਣੇ ਕੰਮ ਨੂੰ ਜਲਦੀ-ਜਲਦੀ ਖਤਮ ਕਰਕੇ ਘਰ ਪਹੁੰਚਦਾ ਤੇ ਘਰ ਆ ਕੇ ਆਪਣੇ ਮਾਂ-ਬਾਪ ਨੂੰ ਬਿਠਾ ਕੇ ਉਹਨਾਂ ਨਾਲ ਗੱਲ ਕਰਨ ਲੱਗਦਾ। ਉਹ ਕਹਿੰਦਾ ਕਿ ਮੈਂ ਤੁਹਾਨੂੰ ਦੋਨਾਂ ਨੂੰ ਇੱਕ ਬਹੁਤ ਜ਼ਰੂਰੀ ਗੱਲ ਦੱਸਣੀ ਚਾਹੁੰਦਾ ਹਾਂ। ਉਹ ਕਹਿੰਦਾ ਕਿ ਪਹਿਲਾਂ ਤੁਸੀਂ ਮੇਰੇ ਨਾਲ ਇੱਕ ਵਾਅਦਾ ਕਰੋ ਕਿ ਜੋ ਗੱਲ ਮੈਂ ਤੁਹਾਨੂੰ ਦੱਸਣੀ ਚਾਹੁੰਦਾ, ਉਹ ਸੁਣ ਕੇ ਤੁਸੀਂ ਮੇਰੇ 'ਤੇ ਗੁੱਸਾ ਨਹੀਂ ਕਰੋਗੇ। ਜਦੋਂ ਮਾਂ-ਬਾਪ ਉਸਨੂੰ ਤਸੱਲੀ ਦਿੰਦੇ ਨੇ ਕਿ ਅਸੀਂ ਤੇਰੇ ਨਾਲ ਗੁੱਸਾ ਨਹੀਂ ਹੋਵਾਂਗੇ, ਤਾਂ ਦੀਪੂ ਸਾਰੀ ਗੱਲ ਸੱਚ-ਸੱਚ ਉਹਨਾਂ ਨੂੰ ਦੱਸ ਦਿੰਦਾ। ਇਹ ਗੱਲ ਸੁਣ ਕੇ ਉਹਨਾਂ ਨੂੰ ਯਕੀਨ ਨਹੀਂ ਆਉਂਦਾ। ਉਹ ਕਹਿੰਦੇ ਨੇ ਕਿ ਤੂੰ ਮਜ਼ਾਕ ਕਰ ਰਿਹਾ ਹੈ, ਤੂੰ ਤਾਂ ਸਾਨੂੰ ਬਚਪਨ ਵਿੱਚ ਇਹੀ ਕਿਹਾ ਸੀ ਕਿ ਤੇਰਾ ਕੋਈ ਨਹੀਂ। ਪਰ ਦੀਪੂ ਅੱਖਾਂ ਭਰ ਕੇ ਕਹਿਣ ਲੱਗਦਾ ਕਿ ਮੈਂ ਤੁਹਾਨੂੰ ਝੂਠ ਬੋਲਿਆ ਸੀ। ਉਹ ਕਹਿੰਦਾ ਕਿ ਇਹਦੇ ਪਿੱਛੇ ਕਾਰਨ ਇਹ ਸੀ ਕਿ ਮੈਂ ਆਪਣੇ ਮਾਂ-ਬਾਪ ਤੋਂ ਨਾਰਾਜ਼ ਹੋ ਕੇ ਘਰ ਤੋਂ ਭੱਜਿਆ ਸੀ ਤੇ ਮੈਂ ਨਹੀਂ ਚਾਹੁੰਦਾ ਸੀ ਕਿ ਤੁਸੀਂ ਮੈਨੂੰ ਉੱਥੇ ਵਾਪਸ ਭੇਜ ਦਿਓ। ਅੱਜ ਜਦੋਂ ਮੈਂ ਕੰਮ ਦੇ ਸਿਲਸਿਲੇ ਵਿੱਚ ਬਾਹਰ ਗਿਆ ਸੀ, ਤਾਂ ਮੈਂ ਸਟੇਸ਼ਨ 'ਤੇ ਇੱਕ ਅਜਿਹਾ ਬੱਚਾ ਦੇਖਿਆ, ਜਿਵੇਂ ਮੈਂ ਆਪਣੇ ਬਚਪਨ ਵਿੱਚ ਹੁੰਦਾ ਸੀ। ਉਹਨੂੰ ਦੇਖ ਕੇ ਮੈਨੂੰ ਆਪਣੇ ਬਚਪਨ ਦੀਆਂ ਸਾਰੀਆਂ ਗੱਲਾਂ ਯਾਦ ਆਉਣ ਲੱਗ ਪਈਆਂ। ਤੁਹਾਡੇ ਨਾਲ ਰਹਿ ਕੇ ਤਾਂ ਮੈਂ ਆਪਣੀਆਂ ਪੁਰਾਣੀਆਂ ਗੱਲਾਂ ਬਿਲਕੁਲ ਹੀ ਭੁੱਲ ਗਿਆ ਸੀ। ਇਹ ਸਭ ਸੁਣ ਕੇ ਮਾਂ-ਬਾਪ ਦੁਖੀ ਹੋ ਜਾਂਦੇ ਨੇ, ਕਿਉਂਕਿ ਉਸਨੂੰ ਆਪਣਾ ਪੁੱਤ ਸਮਝਣ ਲੱਗੇ ਸੀ। ਉਹਨਾਂ ਦੇ ਮੂੰਹ ਨੂੰ ਦੇਖ ਕੇ ਦੀਪੂ ਕਹਿਣ ਲੱਗਦਾ ਕਿ ਤੁਸੀਂ ਉਦਾਸ ਨਾ ਹੋਵੋ, ਮੈਂ ਤੁਹਾਡਾ ਹੀ ਪੁੱਤ ਹਾਂ। ਮੈਂ ਤੁਹਾਨੂੰ ਇਹ ਸੱਚਾਈ ਦੱਸਣਾ ਚਾਹੁੰਦਾ ਸੀ, ਕਿਉਂਕਿ ਤੁਸੀਂ ਮੈਨੂੰ ਦਿਲ ਤੋਂ ਆਪਣਾ ਪੁੱਤ ਸਮਝਦੇ ਹੋ।
ਇਹ ਸਭ ਗੱਲ ਸੁਣ ਕੇ ਉਹ ਭਾਵੁਕ ਹੋ ਜਾਂਦੇ ਨੇ। ਉਹ ਦੀਪੂ ਨੂੰ ਆਪਣੇ ਗਲ ਨਾਲ ਲਗਾ ਲੈਂਦੇ ਹਨ। ਦੀਪੂ ਕਹਿੰਦਾ ਕਿ ਤੁਸੀਂ ਮੈਨੂੰ ਪਾਲ ਪੋਸ ਕੇ ਵੱਡਾ ਕੀਤਾ, ਮੈਂ ਤੁਹਾਡੇ ਕੋਲ ਹੀ ਰਹਾਂਗਾ, ਬੁਢਾਪੇ ਵਿੱਚ ਤੁਹਾਡੀ ਸੇਵਾ ਕਰਾਂਗਾ। ਮੈਂ ਇੱਕ ਵਾਰੀ ਪਿੰਡ ਜਾ ਕੇ ਆਪਣੇ ਮਾਂ-ਬਾਪ ਨੂੰ ਦੇਖਣਾ ਚਾਹੁੰਦਾ ਹਾਂ। ਜਦੋਂ ਮਾਂ-ਬਾਪ ਨੂੰ ਪੂਰੀ ਤਸੱਲੀ ਹੋ ਜਾਂਦੀ ਹੈ ਕਿ ਦੀਪੂ ਸਾਡੇ ਕੋਲ ਹੀ ਰਹੂਗਾ, ਤਾਂ ਉਸ ਨੂੰ ਜਾਣ ਦੀ ਆਗਿਆ ਦੇ ਦਿੰਦੇ ਨੇ। ਉਸ ਨੂੰ ਕਹਿੰਦੇ ਨੇ ਕਿ ਤੂੰ ਸਾਡੇ ਲਈ ਬਹੁਤ ਲੱਕੀ ਹੈ, ਜਦੋਂ ਤੂੰ ਸਾਡੀ ਜ਼ਿੰਦਗੀ ਵਿੱਚ ਆਇਆ ਸਾਡੇ ਲਈ ਤਰੱਕੀ ਦਾ ਰਸਤਾ ਖੁੱਲ੍ਹ ਗਿਆ ਸੀ। ਉਹ ਕਹਿੰਦੇ ਆ ਕਿ ਤੂੰ ਕਾਰ ਲੈ ਕੇ ਜਾ ਤੇ ਆਪਣੇ ਮਾਂ-ਪਿਓ ਤੇ ਭਰਾਵਾਂ ਨੂੰ ਮਿਲ ਕੇ ਆ। ਉਸ ਤੋਂ ਬਾਅਦ ਦੀਪੂ ਆਪਣੀ ਕਾਰ ਲੈ ਕੇ ਉਹਨਾਂ ਨੂੰ ਮਿਲਣ ਲਈ ਚੱਲ ਪੈਂਦਾ। ਰਾਹ ਵਿੱਚ ਉਹ ਆਪਣੇ ਬਚਪਨ ਦੀਆਂ ਬਹੁਤ ਸਾਰੀਆਂ ਗੱਲਾਂ ਯਾਦ ਕਰਦਾ। ਲਗਭਗ 5-6 ਘੰਟਿਆਂ ਦਾ ਸਫ਼ਰ ਤੈਅ ਕਰਨ ਤੋਂ ਬਾਅਦ ਉਹ ਆਪਣੇ ਪਿੰਡ ਪਹੁੰਚ ਜਾਂਦਾ ਹੈ। ਜਦੋਂ ਆਪਣੇ ਘਰ ਦੇ ਕੋਲ ਪਹੁੰਚਦਾ ਤਾਂ ਉਹ ਘਰ ਇੱਕ ਖੰਡਰ ਬਣ ਚੁੱਕਿਆ ਸੀ। ਇਸ ਤੋਂ ਬਾਅਦ ਉਹ ਗੁਆਂਢੀਆਂ ਤੋਂ ਇਸ ਘਰ ਦੇ ਲੋਕਾਂ ਬਾਰੇ ਪੁੱਛਣ ਲੱਗਦਾ। ਗੁਆਂਢੀ ਉਹਨੂੰ ਦੱਸਦੇ ਨੇ ਕਿ ਇਹ ਲੋਕ ਪਿੰਡ ਤੋਂ ਬਾਹਰ ਰਹਿਣ ਲੱਗ ਗਏ ਨੇ, ਕਿਉਂਕਿ ਇਹਨਾਂ ਦੇ ਦੋ ਮੁੰਡਿਆਂ ਦਾ ਵਿਆਹ ਹੋ ਗਿਆ ਸੀ ਤੇ ਇਹ ਘਰ ਹੁਣ ਉਹਨਾਂ ਲਈ ਛੋਟਾ ਹੋ ਗਿਆ। ਦੀਪੂ ਉਸ ਆਦਮੀ ਤੋਂ ਘਰ ਦਾ ਐਡਰੈਸ ਲੈਂਦਾ ਤੇ ਆਪਣੀ ਕਾਰ ਵਿੱਚ ਬੈਠ ਕੇ ਉਸੇ ਪਤੇ 'ਤੇ ਪਹੁੰਚ ਜਾਂਦਾ ਹੈ। ਜਿਵੇਂ ਹੀ ਉਹ ਘਰ ਪਹੁੰਚਦਾ ਤਾਂ ਉਸਦਾ ਬਜ਼ੁਰਗ ਬਾਪ ਇੱਕ ਮੰਜੇ 'ਤੇ ਬੈਠਾ ਸੀ। ਉਹ ਦੀਪੂ ਨੂੰ ਪੁੱਛਣ ਲੱਗਦਾ ਕਿ ਤੁਸੀਂ ਕੌਣ ਹੋ? ਆਪਣੇ ਪਿਓ ਨੂੰ ਦੇਖ ਕੇ ਦੀਪੂ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਹਨ। ਉਹ ਆਪਣੇ ਪਾਪਾ ਦੇ ਪੈਰਾਂ ਨੂੰ ਹੱਥ ਲਾਉਂਦਾ ਤੇ ਆਪਣੀ ਪੂਰੀ ਕਹਾਣੀ ਉਹਨਾਂ ਨੂੰ ਦੱਸਦਾ। ਉਹ ਕਹਿੰਦਾ ਕਿ ਮੈਂ ਤੁਹਾਡਾ ਪੁੱਤ ਦੀਪੂ ਹਾਂ, ਜਿਹੜਾ ਕਈ ਸਾਲ ਪਹਿਲਾਂ ਘਰ ਛੱਡ ਕੇ ਭੱਜ ਗਿਆ ਸੀ। ਇਹ ਗੱਲ ਸੁਣ ਕੇ ਉਸਦੇ ਪਿਤਾ ਨੂੰ ਵਿਸ਼ਵਾਸ ਨਹੀਂ ਆਉਂਦਾ, ਕਿਉਂਕਿ ਉਹ ਤਾਂ ਦੀਪੂ ਨੂੰ ਮਰਿਆ ਹੋਇਆ ਸਮਝ ਚੁੱਕੇ ਸੀ। ਉਹਨਾਂ ਨੂੰ ਯਕੀਨ ਨਹੀਂ ਆਉਂਦਾ ਕਿ ਇੰਨੇ ਸਾਲਾਂ ਬਾਅਦ ਇੱਕ ਨੌਜਵਾਨ ਮੁੰਡਾ, ਜਿਹੜਾ ਵਧੀਆ ਅਮੀਰ ਘਰ ਤੋਂ ਲੱਗਦਾ, ਉਹਨਾਂ ਦੇ ਘਰ ਆ ਕੇ ਇਹ ਕਹਿ ਰਿਹਾ ਕਿ ਮੈਂ ਤੁਹਾਡਾ ਦੀਪੂ ਹਾਂ। ਉਹ ਕਹਿਣ ਲੱਗਦੇ ਨੇ ਕਿ ਪੁੱਤ, ਤੂੰ ਸਾਡੇ ਨਾਲ ਮਜ਼ਾਕ ਨਾ ਕਰ। ਪਰ ਦੀਪੂ ਉਹਨਾਂ ਨੂੰ ਆਪਣੇ ਬਚਪਨ ਦੀਆਂ ਕੁਝ ਅਜਿਹੀਆਂ ਗੱਲਾਂ ਦੱਸਦਾ ਜਿਹੜੀਆਂ ਸਿਰਫ ਘਰਦਿਆਂ ਨੂੰ ਹੀ ਪਤਾ ਸੀ ਤੇ ਦੀਪੂ ਨੂੰ ਪਤਾ ਸੀ। ਇਹ ਗੱਲਾਂ ਸੁਣਨ ਤੋਂ ਬਾਅਦ ਪਿਓ ਨੂੰ ਯਕੀਨ ਆ ਜਾਂਦਾ। ਉਦੋਂ ਹੀ ਦੀਪੂ ਦੀ ਮਾਂ ਵੀ ਬਾਹਰ ਆ ਜਾਂਦੀ ਹੈ। ਉਹ ਆਪਣੀ ਮਾਂ ਨੂੰ ਵੀ ਕਹਿੰਦਾ ਕਿ ਉਸ ਦਿਨ ਤੂੰ ਮੈਨੂੰ ਕਿਹਾ ਸੀ ਕਿ ਰੋਟੀ ਖਾਣੀ ਹੈ ਤੇ ਖਾ ਲੈ, ਨਹੀਂ ਭੁੱਖਾ ਸੌਂ ਜਾ, ਪਰ ਸਾਈਕਲ ਨਹੀਂ ਆਊਗਾ। ਮੈਂ ਉਸ ਗੱਲ ਤੋਂ ਨਾਰਾਜ਼ ਹੋ ਕੇ ਘਰ ਛੱਡ ਕੇ ਚਲਾ ਗਿਆ ਸੀ। ਜਦੋਂ ਮਾਂ ਇਹ ਸੁਣਦੀ ਹੈ ਤਾਂ ਉਸ ਨੂੰ ਵਿਸ਼ਵਾਸ ਹੋ ਜਾਂਦਾ ਤੇ ਉਹ ਆਪਣੇ ਪੁੱਤ ਨੂੰ ਗਲ ਨਾਲ ਲਾ ਕੇ ਰੋਣ ਲੱਗਦੀ ਹੈ। ਉਸ ਨੂੰ ਪੁੱਛਣ ਲੱਗਦੀ ਹੈ ਕਿ ਤੂੰ ਕਿੱਥੇ ਚਲਾ ਗਿਆ ਸੀ, ਤੂੰ ਇਸ ਤਰ੍ਹਾਂ ਕਿਉਂ ਕੀਤਾ? ਦੀਪੂ ਉਹਨਾਂ ਨੂੰ ਆਪਣੀ ਪੂਰੀ ਕਹਾਣੀ ਦੱਸਦਾ ਤੇ ਕਹਿੰਦਾ, ਹੁਣ ਤਾਂ ਮੈਂ ਬਹੁਤ ਵਧੀਆ ਘਰ ਵਿੱਚ ਰਹਿਣਾ, ਮੇਰੇ ਮਾਂ-ਪਿਓ ਬਹੁਤ ਅਮੀਰ ਨੇ, ਉਹ ਮੈਨੂੰ ਆਪਣੇ ਪੁੱਤ ਦੀ ਤਰ੍ਹਾਂ ਪਿਆਰ ਕਰਦੇ ਨੇ। ਮੈਂ ਤਾਂ ਤੁਹਾਨੂੰ ਸਭ ਨੂੰ ਭੁੱਲ ਹੀ ਗਿਆ ਸੀ। ਮੈਂ ਉਹਨਾਂ ਨੂੰ ਹੀ ਆਪਣਾ ਸਮਝਦਾ ਤੇ ਮੇਰੀ ਭੈਣ ਵੀ ਹੈ ਜਿਹੜੀ ਮੈਨੂੰ ਬਹੁਤ ਪਿਆਰ ਕਰਦੀ ਹੈ। ਉਦੋਂ ਹੀ ਦੀਪੂ ਦੇ ਦੋਨੇ ਭਰਾ ਵੀ ਆ ਜਾਂਦੇ ਨੇ।
ਉਹ ਆਪਣੇ ਘਰ ਦੇ ਅੱਗੇ ਵੱਡੀ ਕਾਰ ਦੇਖ ਕੇ ਹੈਰਾਨ ਹੋ ਗਏ ਸੀ। ਉਹ ਆਪਣੇ ਮਾਂ-ਪਿਓ ਨੂੰ ਪੁੱਛਦੇ ਨੇ ਕਿ ਇਹ ਕੌਣ ਹੈ? ਪਰ ਦੀਪੂ ਉਹਨਾਂ ਵੱਲ ਹੱਸਦਾ ਹੋਇਆ ਕਹਿਣ ਲੱਗਦਾ ਕਿ ਮੈਨੂੰ ਪਹਿਚਾਣਿਆ ਨਹੀਂ, ਮੈਂ ਤੁਹਾਡਾ ਛੋਟਾ ਭਰਾ ਦੀਪੂ ਆਂ। ਇਹ ਸੁਣ ਕੇ ਭਰਾ ਵੀ ਉਸਨੂੰ ਗਲ ਨਾਲ ਲਗਾ ਲੈਂਦੇ ਨੇ। ਦੀਪੂ ਕਾਫੀ ਟਾਈਮ ਉਹਨਾਂ ਨਾਲ ਰਹਿੰਦਾ, ਉਸ ਤੋਂ ਬਾਅਦ ਉੱਥੋਂ ਵਾਪਸ ਆ ਜਾਂਦਾ ਹੈ। ਮਾਂ-ਪਿਓ ਉਸਨੂੰ ਕਹਿੰਦੇ ਨੇ ਕਿ ਜਦੋਂ ਵੀ ਤੈਨੂੰ ਟਾਈਮ ਮਿਲੇ, ਸਾਨੂੰ ਜ਼ਰੂਰ ਮਿਲ ਕੇ ਜਾਇਆ ਕਰ। ਦੀਪੂ ਉਹਨਾਂ ਨੂੰ ਕਹਿੰਦਾ ਕਿ ਅੱਜ ਤਾਂ ਮੈਂ ਇਕੱਲਾ ਆਇਆ ਸੀ, ਅਗਲੀ ਵਾਰ ਆਪਣੇ ਮਾਂ-ਬਾਪ ਨੂੰ ਵੀ ਨਾਲ ਲੈ ਕੇ ਆਵਾਂਗਾ। ਮੈਂ ਉਹਨਾਂ ਨੂੰ ਤੁਹਾਡੇ ਨਾਲ ਮਿਲਾਵਾਂਗਾ, ਤੁਸੀਂ ਦੇਖਿਓ ਕਿੰਨੇ ਚੰਗੇ ਨੇ। ਇਹ ਕਹਿ ਕੇ ਉਹ ਉੱਥੋਂ ਚਲਾ ਜਾਂਦਾ। ਉਹ ਰਸਤੇ ਵਿੱਚ ਬਹੁਤ ਸਾਰੀਆਂ ਗੱਲਾਂ ਸੋਚ ਰਿਹਾ ਸੀ। ਉਹ ਆਪਣੇ ਭਰਾਵਾਂ ਦੇ ਬਾਰੇ ਸੋਚ ਰਿਹਾ ਸੀ, ਜਿਹੜੇ ਅਜੇ ਵੀ ਦਿਹਾੜੀ ਹੀ ਕਰਦੇ ਸੀ। ਪਿੰਡ ਵਿੱਚ ਅਜੇ ਉਹੀ ਸਭ ਕੁਝ ਚੱਲ ਰਿਹਾ ਸੀ ਜੋ ਅੱਜ ਤੋਂ 18 ਸਾਲ ਪਹਿਲਾਂ ਸੀ। ਇਹ ਸਭ ਸੋਚਦਾ ਹੋਇਆ ਉਹ ਆਪਣੇ ਘਰ ਤੱਕ ਪਹੁੰਚ ਜਾਂਦਾ। ਜਿਵੇਂ ਹੀ ਉਹ ਘਰ ਪਹੁੰਚਦਾ ਤਾਂ ਉਸਦੇ ਮਾਂ-ਬਾਪ, ਜਿਨ੍ਹਾਂ ਨੇ ਉਸਨੂੰ ਪਾਲ-ਪੋਸ ਕੇ ਵੱਡਾ ਕੀਤਾ ਸੀ, ਉਸਨੂੰ ਪੁੱਛਣ ਲੱਗਦੇ ਨੇ ਕਿ ਆਪਣੇ ਘਰਦਿਆਂ ਨੂੰ ਮਿਲ ਕੇ ਆ ਗਿਆ, ਕਿਵੇਂ ਸੀ ਉਹ ਸਾਰੇ, ਠੀਕ ਸੀ? ਦੀਪੂ ਉਹਨਾਂ ਨੂੰ ਕਹਿੰਦਾ ਕਿ ਉਹ ਠੀਕ ਨੇ। ਦੀਪੂ ਉਹਨਾਂ ਨੂੰ ਪਿੰਡ ਦੇ ਤੇ ਘਰ ਦੇ ਹਾਲਾਤ ਬਾਰੇ ਦੱਸਦਾ। ਉਹ ਸੁਣ ਕੇ ਦੀਪੂ ਦਾ ਪਿਤਾ ਕਹਿਣ ਲੱਗਦਾ ਕਿ ਆਪਾਂ ਨੂੰ ਉਸ ਪਿੰਡ ਵਿੱਚ ਆਪਣੀ ਇੱਕ ਕੰਪਨੀ ਖੋਲ੍ਹ ਲੈਣੀ ਚਾਹੀਦੀ ਹੈ, ਜਿਸ ਨਾਲ ਪਿੰਡ ਦੇ ਲੋਕਾਂ ਨੂੰ ਰੁਜ਼ਗਾਰ ਮਿਲ ਜਾਵੇਗਾ ਤੇ ਆਪਣਾ ਵੀ ਕੰਮ ਵੱਧ ਜਾਵੇਗਾ, ਨਾਲੇ ਤੂੰ ਆਪਣੇ ਘਰਦਿਆਂ ਨੂੰ ਮਿਲਦਾ-ਜੁਲਦਾ ਰਵੇਂਗਾ। ਇਹ ਗੱਲ ਦੀਪੂ ਨੂੰ ਬਹੁਤ ਪਸੰਦ ਆਉਂਦੀ ਹੈ। ਇੱਕ ਦਿਨ ਦੀਪੂ ਆਪਣੇ ਮਾਂ-ਬਾਪ ਨਾਲ ਆਪਣੇ ਪਿੰਡ ਜਾਂਦਾ। ਉਹ ਆਪਣੇ ਕੰਪਨੀ ਲਈ ਜ਼ਮੀਨ ਵੇਖਣ ਜਾਂਦਾ ਸੀ ਤੇ ਨਾਲੇ ਆਪਣੇ ਮਾਂ-ਬਾਪ ਤੇ ਭਰਾਵਾਂ ਨੂੰ ਮਿਲਣ ਵਾਲਾ ਸੀ। ਉਹ ਤਿੰਨੇ ਸਫ਼ਰ ਤੈਅ ਕਰਕੇ ਦੀਪੂ ਦੇ ਪਿੰਡ ਪਹੁੰਚ ਜਾਂਦੇ ਨੇ। ਜਿਵੇਂ ਹੀ ਦੀਪੂ ਆਪਣੇ ਮਾਂ-ਬਾਪ ਨਾਲ ਆਪਣੇ ਘਰ ਜਾਂਦਾ ਤਾਂ ਦੀਪੂ ਦਾ ਪਹਿਲਾਂ ਵਾਲਾ ਪਿਤਾ ਦੀਪੂ ਦੇ ਮਾਂ-ਬਾਪ ਦਾ ਰੋ-ਰੋ ਕੇ ਧੰਨਵਾਦ ਕਰਨ ਲੱਗਦਾ। ਉਹ ਕਹਿੰਦਾ ਕਿ ਤੁਹਾਡਾ ਬਹੁਤ-ਬਹੁਤ ਧੰਨਵਾਦ, ਤੁਸੀਂ ਮੇਰੇ ਪੁੱਤ ਨੂੰ ਪਾਲ-ਪੋਸ ਕੇ ਇੰਨਾ ਵੱਡਾ ਕੀਤਾ, ਅਸੀਂ ਤਾਂ ਇਹਨੂੰ ਮਰਿਆ ਹੋਇਆ ਹੀ ਸਮਝ ਲਿਆ ਸੀ। ਸਾਰਾ ਪਰਿਵਾਰ ਬੈਠ ਕੇ ਗੱਲਾਂ ਬਾਤਾਂ ਕਰਦਾ ਰਹਿੰਦਾ। ਦੀਪੂ ਉੱਥੇ ਜ਼ਮੀਨ ਖਰੀਦਦਾ ਤੇ ਇੱਕ ਛੋਟੀ ਜਿਹੀ ਫੈਕਟਰੀ ਲਗਾ ਲੈਂਦਾ ਹੈ, ਜਿਸ ਦਾ ਸਾਰਾ ਲੇਖਾ-ਜੋਖਾ ਦੇਖਣ ਦੀ ਜ਼ਿੰਮੇਵਾਰੀ ਉਸਦੇ ਭਰਾਵਾਂ ਨੂੰ ਦੇ ਦਿੰਦਾ। ਉਹ ਦਿਨ-ਰਾਤ ਮਿਹਨਤ ਕਰਦੇ ਹਨ। ਉਹਨਾਂ ਦਾ ਗੁਜ਼ਾਰਾ ਵੀ ਵਧੀਆ ਢੰਗ ਨਾਲ ਹੋਣ ਲੱਗ ਗਿਆ ਸੀ। ਉਹਨਾਂ ਦੇ ਘਰ ਵੀ ਸੌਖੀ ਰੋਟੀ ਪੱਕਣ ਲੱਗ ਗਈ ਸੀ। ਪਿੰਡ ਦੇ ਹੋਰ ਨੌਜਵਾਨਾਂ ਨੂੰ ਵੀ ਰੁਜ਼ਗਾਰ ਮਿਲ ਗਿਆ ਸੀ। ਹੁਣ ਦੀਪੂ ਦੇ ਘਰ ਦੀ ਵੀ ਮੁਰੰਮਤ ਹੋ ਗਈ ਸੀ। ਜਦੋਂ ਵੀ ਦੀਪੂ ਇੱਧਰ ਆਉਂਦਾ, ਉਹਨਾਂ ਦੇ ਘਰ ਹੀ ਰੁਕ ਕੇ ਜਾਂਦਾ। ਦੀਪੂ ਤੇ ਉਹਦੇ ਮਾਂ-ਪਿਓ, ਜਿਨ੍ਹਾਂ ਨੇ ਉਸਨੂੰ ਪਾਲ-ਪੋਸ ਕੇ ਵੱਡਾ ਕੀਤਾ ਸੀ, ਉਹ ਵੀ ਅਕਸਰ ਹੀ ਇੱਥੇ ਆਉਂਦੇ ਜਾਂਦੇ ਰਹਿੰਦੇ ਸੀ। ਹੁਣ ਦੋਨੇ ਪਰਿਵਾਰ ਖੁਸ਼ਹਾਲ ਹੋ ਗਏ ਸਨ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ ਜੀ ਅਤੇ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ।